ਅੰਮ੍ਰਿਤਸਰ ਬਟਾਲਾ ਰੋਡ ਮੁਸਤਫਾਬਾਦ ਇਲਾਕੇ ਦੇ ਵਿੱਚ ਬਣੇ ਬਿਜਲੀ ਘਰ ਦੇ ਪਾਵਰ ਹਾਊਸ ਦੇ ਵਿੱਚ ਬੀਤੇ ਕੱਲ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਅਚਾਨਕ ਪਾਵਰ ਹਾਊਸ ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗ ਗਈ ਅਤੇ ਅੱਗ ਲੱਗਣ ਦੇ ਨਾਲ ਪਾਵਰ ਹਾਊਸ ਦੇ ਗੋਦਾਮ 'ਚ ਪਏ ਕੰਡਮ ਹਾਲਤ ਵਿੱਚ ਟਰਾਂਸਫਾਰਮ ਅਤੇ ਹੋਰ ਕਬਾੜ ਦੇ ਸਮਾਨ ਨੂੰ ਅੱਗ ਲੱਗ ਗਈ ਅਤੇ ਦੇਖਦੇ ਹੀ ਦੇਖਦੇ ਅੱਗ ਨੇ ਕਾਫੀ ਭਿਆਨਕ ਰੂਪ ਧਾਰਨ ਕਰ ਲਿਆ ਅਤੇ ਪਾਵਰ ਹਾਊਸ ਦੇ ਵਿੱਚ ਬਣੇ ਛੋਟੇ ਜੰਗਲ ਨੂੰ ਵੀ ਅੱਗ ਲੱਗ ਗਈ, ਜਿਸ ਦੇ ਨਾਲ ਕਿ ਕਾਫੀ ਵੱਡਾ ਨੁਕਸਾਨ ਹੋਇਆ, ਜਿਸ ਤੋਂ ਬਾਅਦ ਦਮਕਲ ਵਿਭਾਗ ਦੀਆਂ ਦਰਜਨਾਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਉੱਥੇ ਦੂਸਰੇ ਪਾਸੇ ਇਲਾਕਾ ਵਾਸੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਰਾਤ ਨੂੰ ਬਿਜਲੀ ਘਰ ਦੇ ਪਾਵਰ ਹਾਊਸ ਦੇ ਭਿਆਨਕ ਅੱਗ ਲੱਗੀ ਅਤੇ ਅੱਗ ਲੱਗਣ ਦੇ ਨਾਲ ਨਜ਼ਦੀਕ ਬਣੇ ਘਰਾਂ ਨੂੰ ਵੀ ਨੁਕਸਾਨ ਹੋਇਆ ਹੈ। ਉਹਨਾਂ ਨੇ ਕਿਹਾ ਕਿ ਪਾਵਰ ਹਾਊਸ ਦੇ ਗੋਦਾਮਾਂ ਵਿੱਚ ਪਿਛਲੇ ਲੰਮੇ ਸਮੇਂ ਤੋਂ ਕਈ ਵਾਰ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ, ਪਰ ਬਿਜਲੀ ਵਿਭਾਗ ਦੇ ਵੱਲੋਂ ਇਸ ਦੇ ਲਈ ਕੋਈ ਵੀ ਕਾਰਵਾਈ ਕਦੇ ਵੀ ਅਮਲ ਵਿੱਚ ਨਹੀਂ ਲਿਆਂਦੀ ਜਾਂਦੀ ਅਤੇ ਬਿਜਲੀ ਵਿਭਾਗ ਦੇ ਕੁਝ ਅਧਿਕਾਰੀਆਂ ਦੀ ਨਾਕਾਮੀ ਦੇ ਕਰਕੇ ਇਹ ਅੱਗ ਲੱਗਦੀ ਹੈ। ਉਹਨਾਂ ਨੇ ਕਿਹਾ, ਜੇਕਰ ਪ੍ਰਸ਼ਾਸਨ ਨੇ ਇਸ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਇਲਾਕਾ ਨਿਵਾਸੀ ਇਕੱਠੇ ਹੋ ਕੇ ਐਸਡੀਓ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਨਗੇ। ਜਦੋਂ ਇਸ ਸੰਬੰਧੀ ਵਿੱਚ ਬਿਜਲੀ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਮੀਡੀਆ ਨੂੰ ਕਿਸੇ ਵੀ ਗੱਲ ਦਾ ਜਵਾਬ ਦੇਣ ਤੋਂ ਸਾਫ਼ ਤੌਰ ਤੇ ਇਨਕਾਰ ਹੀ ਕਰ ਦਿੱਤਾ।
ਮੈਂ ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਤੋਂ ਸ਼ਹਿਰੀ ਪ੍ਰਧਾਨ ਜਗਪ੍ਰੀਤ ਸਿੰਘ। ਮੈਂ ਬਿਜਲੀ ਘਰ ਮੁਸਤਫਾਬਾਦ ਦਾ ਰਹਿਣ ਵਾਲਾ ਹਾਂ। ਮੈਂ ਅਪੀਲ ਕਰਦਾ ਹਾਂ ਹੁਣ ਇਸ ਟਾਈਮ ਜੋ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਹਾਂ ਕਿ ਜੋ ਇਹ ਪਿੱਛੇ ਬਿਜਲੀ ਬੋਰਡ ਵਾਲਿਆਂ ਨੇ ਫਾਲਤੂ ਟਰਾਂਸਫਾਰਮ, ਤੇਲ ਦੇ ਡਰੰਮ, ਇਹ ਸਫੇਦੇ ਕੁਛ ਜੋ ਕਿ ਕੇਬਲਾਂ ਵਾਲੇ ਚੱਕੇ, ਜੋ ਕਿ ਐਕਸਟਰਾ ਬਾਲਣ ਜੋ ਵੇਸਟ ਪਿਆ ਹੁੰਦਾ, ਉਹ ਸਾਰਾ ਹੀ ਦੀਵਾਰ ਦੇ ਨਾਲ ਲਾਇਆ। ਇਹ ਤੋਂ ਪਹਿਲਾਂ ਵੀ ਤਿੰਨ ਚਾਰ ਚਾਂਸ ਹੋ ਚੁੱਕੇ ਨੇ। ਇਸ ਟਾਈਮ ਆਪਾਂ ਦੇਖਿਆ ਜਾਵੇ, ਸਿਮਰ ਜੀ, ਤੁਸੀਂ ਲਾਈਵ ਵੀ ਦੇਖਿਆ ਵਾ ਕਿ ਕੁਛ ਘਰਾਂ ਦੇ ਵਿੱਚ ਜੋ ਕਿ ਨੁਕਸਾਨ ਹੋਇਆ ਹੈ, ਕੁਛ ਘਰਾਂ ਦੀਆਂ ਦੀਵਾਰਾਂ ਤੱਕ ਫਟ ਚੁੱਕੀਆਂ ਨੇ। ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਕੋਈ ਜੂੰ ਨਹੀਂ ਸਰਕੀ। ਅਸੀਂ ਫਿਰ ਵੀ ਅਪੀਲ ਕਰਦੇ ਹਾਂ ਕਿ ਜੇ ਇਸ ਤੋਂ ਅੱਗੇ ਵੀ ਕੋਈ ਨਾ ਅਜੇ ਤੱਕ ਇਹਦੇ ਬਾਰੇ ਸੋਚਿਆ ਗਿਆ ਤਾਂ ਫਿਰ ਅਸੀਂ ਐਸਡੀਓ ਦੇ ਅੱਗੇ ਜਾ ਕੇ ਉਹਨਾਂ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ ਸਾਰੇ ਰਲ ਕੇ, ਤੇ ਜੇ ਤਾਂ ਵੀ ਨਹੀਂ, ਫਿਰ ਇਹਦੇ ਤੋਂ ਵੀ ਉੱਪਰ ਜੋ ਕਿ ਕਾਰਵਾਈ ਕੀਤੀ ਜਾਏਗੀ।
ਅੱਗ ਲੱਗੀ ਹੈ ਜੀ?
ਹਾਂਜੀ ਜੀ, ਇਹ ਬਿਲਕੁਲ ਸਹੀ ਆ, ਜੋ ਕਿ ਪਹਿਲਾਂ ਵੀ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਤਿੰਨ ਚਾਰ ਵਾਰੀ ਇਹ ਚਾਂਸ ਹੋ ਚੁੱਕੇ ਨੇ, ਤੇ ਜੇ ਅਜੇ ਵੀ ਇਹਦੇ ਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਇਹ ਤੋਂ ਅੱਗੇ ਜੋ ਸੋਚ ਆ ਉਹ ਫਿਰ ਦੇਖਾਂਗੇ ਜੀ। ਸਰ, ਤੁਸੀਂ ਖੁਦ ਦੇਖ ਕੇ ਆਏ ਜੇ, ਲਾਈਵ ਆ, ਅਜੇ ਵੀ ਉੱਥੇ ਅੱਗ ਬਲ ਰਹੀ ਆ, ਅਜੇ ਵੀ ਉਹਦੇ ਵਿੱਚੋਂ ਜੋ ਕਿ ਲਪਟਾਂ ਲਾਲ ਰੰਗ ਦੀਆਂ ਨਿਕਲ ਰਹੀਆਂ ਨੇ।
ਲੋਕਾਂ ਦੀ ਰੋਟੀਆਂ ਜੀ?
ਹਾਂਜੀ ਸਰ, ਜ਼ਰੂਰ।
ਭਾਈ ਹੁਣ
ਕੁਛ ਹੱਦ ਤੱਕ ਤੇ ਪਾਇਆ ਗਿਆ, ਜੋ ਕਿ ਉੱਥੇ ਤੇਲ ਜੋ ਕੋਲਾ ਬਣ ਚੁੱਕਿਆ ਚੱਕੇ, ਉਹ ਅਜੇ ਵੀ ਬਲ ਰਹੇ ਨੇ।
ਸਰ, ਅਸੀਂ ਕੋਟਲਾ ਬਸਤੀ ਮੁਸਤਾਬਾਦ ਬਟਾਲਾ ਰੋਡ, ਨਾਮ ਮੇਰਾ ਹੈ ਬਲਰਾਜ ਮਹਿਨੀਆ।
ਫਿਰ ਕੀ ਗੱਲ ਹੋਈ ਹੈ?
ਸਰ, ਅਸੀਂ ਰਾਤ ਸਾਰੀ ਜਾਗ ਕੇ ਕੱਟੀ ਹੈ ਇੱਥੇ। ਰਾਤ ਇੰਨੀ ਅੱਗ ਨਾਲ ਮਤਲਬ ਪਰੇਸ਼ਾਨ ਹੋਇਆ ਵੀ ਇੰਨੀ ਅੱਗ ਦੀਆਂ ਲਪਟਾਂ ਬੜੇ ਅਸਮਾਨ ਤੱਕ ਛੂੰਹਦੀਆਂ ਪਈਆਂ ਸੀਗੀਆਂ ਔਰ ਅੱਗੇ ਵੀ ਚਾਰ ਪੰਜ ਵਾਰ ਇੱਥੇ ਅੱਗ ਲੱਗ ਚੁੱਕੀ ਹੈ।
ਔਰ ਸਾਡੇ ਪਿਛਲੇ ਪਾਸੇ ਅਗਲੇ ਪਾਸੇ ਰਿਹਾਇਸ਼ਾਂ ਨੇ ਸਾਡੀਆਂ, ਗਲੀ ਮੁਹੱਲੇ ਨੇ। ਬੈਕ ਸਾਈਡ 'ਤੇ ਬਿਜਲੀ ਬੋਰਡ ਹੈਗਾ। ਬਿਜਲੀ ਬੋਰਡ ਦੇ ਟਰਾਂਸਫਾਰਮਰ ਕੋਈ ਸਫਾਈ ਨਹੀਂ ਹੈ, ਪਿੱਛੇ ਤੇਲ ਖਿਲਰਿਆ ਹੋਇਆ ਔਰ ਥਾਂ ਥਾਂ 'ਤੇ ਘਾਹ ਬੂਟ ਉੱਗਿਆ, ਕੋਈ ਸਫਾਈ ਨਹੀਂ। ਸੱਪ ਸਪੋਲੇ ਵੀ ਇੱਧਰ ਆਉਂਦੇ ਸਾਡੇ ਵਾਲੇ ਪਾਸੇ। ਬਹੁਤ ਹੀ ਪਰੇਸ਼ਾਨ ਹੈਗੇ ਹਾਂ। ਰਾਤ ਸਾਰੀ ਅਸੀਂ ਜਾਗ ਕੱਢੀ, ਅਸੀਂ ਸਾਰਿਆਂ ਨੇ ਘਰਾਂ ਘਰਾਂ 'ਚੋਂ ਆਪਣੇ ਸਿਲੰਡਰ ਕੱਢੇ, ਬਾਹਰ ਬਾਹਰ ਸੁੱਟਿਆ ਵੀ ਅੱਗ ਨਾ ਲੱਗ ਜਾਏ। ਪਿਛਲੇ ਪਾਸੇ ਮਕਾਨ ਦੇ ਇੰਨੀ ਲਪਟਾਂ ਚੱਲਦੀ ਪਈਆਂ ਸੀ, ਮਕਾਨਾਂ ਤੱਕ ਅੱਗ ਲੱਗ ਚੁੱਕੀ ਸੀਗੀ। ਅੱਗ ਸਰ 1:30 ਵਜੇ ਨਾਲ ਲੱਗੀ ਹੈ, 1:30 ਤੋਂ ਲੈ ਕੇ ਫਿਰ 5:30, 6 ਵਜੇ ਤੱਕ ਅੱਗ ਚੱਲਦੀ ਰਹੀ ਹੈ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ
ਫਾਇਰ ਬ੍ਰਿਗੇਡ ਗੱਡੀਆਂ ਇੱਕ ਇੱਕ ਤੋਂ ਇੱਕ, ਇੱਕ ਤੋਂ ਇੱਕ, ਮਤਲਬ 6-7 ਗੱਡੀਆਂ ਆ ਚੁੱਕੀਆਂ।
ਤੇ ਹੁਣ ਅੱਗ ਦਾ ਕਿੱਦਾਂ ਵਾ?
ਹੁਣ ਅੱਗ ਬੁਝ ਚੁੱਕੀ ਹੈ, ਤੋਂ ਸ਼ਾਂਤ ਹੈਗੀ ਅੱਗ। ਵੈਸੇ ਅਸੀਂ ਆਹੀ ਮੰਗ ਕਰਦੇ ਹਾਂ ਵੀ ਪਿਛਲੇ ਪਾਸੇ ਸਾਡੇ ਸਫੈਦੇ ਬੜੇ ਲੱਗੇ ਆ, ਇੰਨਾ ਜੰਗਲ ਬਣਿਆ ਹੋਇਆ, ਜੰਗਲ ਤੇ ਇੰਨਾ ਬਣਿਆ ਵੀ ਕੋਈ ਪੁੱਛਣ ਦੀ ਗੱਲ ਹੀ ਕੋਈ ਨਹੀਂ ਹੈ। ਕੋਈ ਇੱਥੇ ਸੁਧਾਰ ਨਹੀਂ ਹੈ, ਕੋਈ ਬਿਜਲੀ ਬੋਰਡ ਵੀ ਨਹੀਂ ਖਿਆਲ ਹੀ ਕਰਦਾ, ਬਸ ਪਰਾਂ ਡਿਊਟੀ ਕਰਦੇ ਹੈਗੇ, ਇੱਧਰ ਕੋਈ ਧਿਆਨ ਨਹੀਂ ਦਿੰਦਾ। ਜਿੰਨਾ ਕਬਾੜ ਖਾਨਾ ਸਾਰਾ ਇੱਧਰ ਸੁੱਟਿਆ ਇਹਨਾਂ ਨੇ। ਮਤਲਬ ਟਰਾਂਸਫਰ ਫਟ ਸਕਦੇ ਆ, ਟਰਾਂਸਫਰ ਮਤਲਬ ਇੰਨਾ ਬਲਾਸਟ ਹੋ ਸਕਦਾ ਕਿ ਸਾਰੀ ਆਬਾਦੀ ਨੂੰ ਮਤਲਬ ਘੇਰਾ ਪਾ ਸਕਦੇ ਆ।
ਅਸੀਂ ਬਿਜਲੀ ਘਰ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਜਿਹੜਾ ਕਬਾੜ ਸਾਰਾ ਇਕੱਠਾ ਕੀਤਾ, ਇਹਨਾਂ ਨੂੰ ਚੁੱਕੋ ਤੇ ਟਰਾਂਸਫਾਰਮਰ ਦਾ ਵੀ ਜਿਹੜਾ ਖਲਾਰਾ ਇੱਥੇ ਪੁਰਾਣਿਆਂ ਦਾ ਰੱਖਿਆ ਵੀ ਚੁੱਕੋ, ਤੇ ਇਹਦੇ ਨਾਲ ਲੋਕਾਂ ਦੇ ਘਰਾਂ ਦਾ ਬਚਾਅ ਹੋਊਗਾ। ਇਹਨਾਂ ਨੇ ਬਹੁਤ ਨੁਕਸਾਨ ਕੀਤਾ, ਰਾਤੀ ਸਾਰੀ ਰਾਤ ਨਹੀਂ ਸੁੱਤੇ।
ਲੋਕ ਗਈ ਹੈ।
ਲੱਗ ਚੁੱਕੀ ਆ ਜੀ ਬਹੁਤ ਜ਼ਿਆਦਾ। ਰਾਤੀ ਸਫੈਦਿਆਂ ਤੱਕ ਤਾਂ ਤਾਂ ਲਾਈਟਾਂ ਜਾਣ ਡੀਆਂ ਸੀ, ਬਹੁਤ ਮੁਸ਼ਕਲ ਬਚਾਅ ਹੋਇਆ ਲੋਕਾਂ ਦਾ।
ਪਰ ਅਸੀਂ ਵੇਖਣ ਹੋਇਆ ਜੀ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਲੋਕਾਂ ਦਾ ਵੀ ਨੁਕਸਾਨ ਹੋਇਆ। ਇੱਕ ਘਰ ਤੇ ਪਾਣੀ ਪਾ ਪਾ ਕੇ ਬੁਝਾਇਆ ਸਾਰੇ ਮੁਹੱਲੇ ਵਾਲਿਆਂ ਨੇ ਅੱਗ। ਪ੍ਰਸ਼ਾਸਨ ਤੇ ਬਿਜਲੀ ਬੋਰਡ ਵਾਲੇ ਤੇ ਆਪ ਤੇ ਸਾਰੇ ਸੁੱਤੇ ਆ ਨੀਂਦ ਦੇ ਨਾਲ, ਉਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ, ਫਿਕਰ ਹੀ ਨਹੀਂ ਹੈਗਾ। ਅਜੇ 10 ਵਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ। ਹੋ ਸਕਦਾ ਜੀ ਇਹਦੇ ਬਚਾਅ ਹੋ ਗਿਆ, ਰੱਬ ਨੇ ਗੁਰੂ ਮਹਾਰਾਜ ਨੇ ਬਚਾਅ ਕੀਤਾ।
ਲੋਕਾਂ ਦੇ ਘਰਾਂ 'ਚ ਅੱਗ ਲੱਗ ਗਈ।
ਉਹ ਤੇ ਸਾਰੇ ਇਲਾਕੇ ਵਾਲਿਆਂ ਦੇ ਨਾਲ ਰਲ ਕੇ ਸਾਰੇ ਇੱਥੇ ਪ੍ਰਦਰਸ਼ਨ ਕਰਾਂਗੇ, ਧਰਨਾ ਪ੍ਰਦਰਸ਼ਨ ਦਾਂਗੇ ਵੀ ਇੱਥੋਂ ਸਮਾਨ ਚੁੱਕੋ ਜਿਹੜਾ ਕਬਾੜ ਦਾ ਇਕੱਠਾ ਕਰਕੇ ਸੁੱਟਿਆ ਇੱਥੇ। ਹਾਂਜੀ।